ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੀ ਇੱਕ ਜ਼ਰੂਰੀ ਬੇਨਤੀ ਹੈ ਜੀ, ਅੱਗੇ ਵੀ ਕਰਦੇ ਹਾਂ, ਅੱਜ ਫਿਰ ਦੁਬਾਰਾ ਤੋਂ ਕਰਨ ਲੱਗੇ ਹਾਂ। ਐਤਕੀਂ ਸਰਦੀਆਂ ਦੇ ਵਿੱਚ ਸੋਚਿਆ ਸੀਗਾ ਵੀ ਭੈਣਾਂ ਭਰਾਵਾਂ ਵੱਲੋਂ, ਸੰਗਤਾਂ ਵੱਲੋਂ ਜਿਹੜੀ ਸਪੋਰਟ ਆਊਗੀ ਉਹਦੇ ਨਾਲ ਆਪਾਂ ਘਰ ਦੇ ਕਾਰਜ ਆ ਜਿਹੜੇ ਫਟਾਫਟ ਪੂਰੇ ਕਰ ਲਾਂਗੇ, ਪਰ ਮਤਲਬ ਕੁਛ ਕਹਿਣ ਨੂੰ ਮਨ ਨਹੀਂ ਕਰ ਰਿਹਾ ਵੀ ਕੀ ਕਹੀਏ। ਕਈ ਵਾਰ ਵੀਡੀਓ ਪਾ ਚੁੱਕੇ ਹਾਂ, ਕਈ ਵਾਰ ਵੀਡੀਓ ਦੇ ਵਿੱਚ ਬੋਲ ਚੁੱਕੇ ਹਾਂ ਇਹ ਗੱਲ ਵੀ ਸਾਡੀ ਮਦਦ ਕਰੋ ਜੀ। ਬਿਲਡਿੰਗ ਦਾ ਕੰਮ ਵਿੱਚ ਖੜਾ ਜੀ, ਬਿਲਡਿੰਗ ਦਾ ਕੰਮ ਨੇਪਰੇ ਨਹੀਂ ਚੜ੍ਹ ਰਿਹਾ। ਸਾਨੂੰ ਸਰੀਏ ਦੀ ਜ਼ਰੂਰਤ ਹੈ, ਜਿਵੇਂ ਸਰੀਆ ਨਹੀਂ ਪੂਰਾ ਪਹੁੰਚਦਾ ਹੋ ਰਿਹਾ। ਠੇਕੇਦਾਰ ਦੀ ਲੇਬਰ ਦੇਣ ਵਾਲੀ ਆ, ਠੇਕੇਦਾਰ ਦੀ ਲੇਬਰ ਨਹੀਂ ਪੂਰੀ ਹੋ ਰਹੀ। ਫਿਰ ਇਸ ਬਿਲਡਿੰਗ ਨੂੰ ਵਰਤੋਂ 'ਚ ਲੈ ਕੇ ਆਉਣ ਲਈ ਲਿਫਟਾਂ ਲੱਗਣੀਆਂ ਵਾ ਦੋ। ਅਸੀਂ ਚਾਹੁੰਦੇ ਇੱਕ ਲਿਫਟ ਹੀ ਲੱਗ ਜਾਵੇ, ਚਲੋ ਬਾਪੂ ਬਜ਼ੁਰਗ ਉੱਪਰ ਥੱਲੇ ਜਾਂਦੇ ਹੋ ਜਾਣ, ਉੱਪਰ ਜਾਂਦੇ ਹੋ ਜਾਣ। ਰੈਂਪ ਬਣਿਆ ਹੋਇਆ ਵਾ, ਰੈਂਪ ਦੇ ਉੱਤੇ ਟਾਈਲਾਂ ਵਗੈਰੀਆਂ ਵਗੈਰਾ ਲੱਗਣਾ, ਪੱਥਰ ਲੱਗਣਾ ਵਾ, ਉਹ ਵੀ ਹੋ ਨਹੀਂ ਰਿਹਾ। ਹੁਣ ਉੱਪਰਲੀਆਂ ਰਿਹਾਇਸ਼ਾਂ ਸ਼ੁਰੂ ਕਰਨੀਆਂ, ਮੂਹਰਲਾ ਇਹਦਾ ਬਿਲਡਿੰਗ ਦਾ ਜਿਹੜਾ ਵਰਕ ਆ, ਇਹਨੂੰ ਬਿਲਡਿੰਗ ਨੂੰ ਮੂਹਰਿਓਂ ਤਿਆਰ ਕਰਨਾ, ਉਹ ਵੀ ਹਜੇ ਸੋਚ ਨਹੀਂ ਪਾ ਰਹੇ ਅਸੀਂ। ਸਾਡੀ ਬੇਨਤੀ ਹੋਈ ਆ ਭੈਣਾਂ ਭਰਾਵਾਂ ਨੂੰ ਹੱਥ ਜੋੜ ਕੇ ਸਪੋਰਟ ਕਰੋ ਜੀ ਸਾਡੀ। ਅਸੀਂ ਬੀਬੀਆਂ ਵਾਸਤੇ ਬਿਲਡਿੰਗ ਬਣਾਉਣਾ ਚਾਹੁੰਦੇ ਆ। ਤੁਸੀਂ ਦੇਖੋ ਬਾਪੂ ਬਜ਼ੁਰਗ ਸਾਡੇ ਹੁਣ ਸ਼ਾਮ ਦਾ ਟਾਈਮ ਹੋ ਚੱਲਿਆ, ਧੁੱਪੇ ਬੈਠੇ ਸੀ, ਹੁਣ ਚਾਹ ਦਾ ਲੰਗਰ ਉੱਧਰ ਲੱਗ ਗਿਆ, ਸਾਰੇ ਚਾਹ ਵਰਤ ਰਹੀ ਆ। ਅੱਜ ਇੱਕ ਬਾਪੂ ਸਾਡੇ ਚੜ੍ਹਾਈ ਕਰ ਗਿਆ ਸੀ, ਉਹਦਾ ਸੰਸਕਾਰ ਕਰਕੇ ਆਏ ਆ। ਅੱਧੇ ਮੈਂਬਰ ਅਸੀਂ ਉੱਧਰੋਂ ਆਏ ਆ। ਇਧਰ ਬੀਬੀਆਂ ਤੇ ਭੈਣਾਂ ਦਾ ਘਰ ਆ। ਇੰਨੀ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਬੀਬੀਆਂ ਤੇ ਭੈਣਾਂ ਨੂੰ ਰਹਿਣਾ ਪੈ ਰਿਹਾ ਹਨਾ, ਕਿਉਂਕਿ ਜਗ੍ਹਾ ਘੱਟ ਆ। ਜਗ੍ਹਾ ਘੱਟ ਹੋਣ ਕਰਕੇ ਬੈਠਣ ਨੂੰ ਵੀ ਜਗ੍ਹਾ ਨਹੀਂ। ਹੁਣ ਪੂਰੀਆਂ ਬੀਬੀਆਂ ਨੂੰ ਬਾਹਰ ਲੈ ਕੇ ਆਉਣਾ ਸਾਡੇ ਲਈ ਪੋਸੀਬਲ ਨਹੀਂ ਹੈਗਾ। ਹੁਣ ਬੀਬੀਆਂ ਵੀ ਇੱਥੇ ਅੰਦਰ ਇੰਨਾ ਔਖਾ ਬਹਿੰਦੀਆਂ ਵਾ ਕਿਉਂਕਿ ਜਗ੍ਹਾ ਦੀ ਘਾਟ ਆ। ਅਸੀਂ ਚਾਹੁੰਦੇ ਹਾਂ ਬੀਬੀਆਂ ਵਾਸਤੇ ਅੱਡ ਇੱਕ ਜਗ੍ਹਾ ਬਣ ਜਾਵੇ, ਅਲੱਗ ਘਰ ਬਣ ਜਾਵੇ ਹਨਾ, ਕਿਉਂਕਿ ਇੱਥੇ ਕਈ ਵਾਰੀ ਵੀਰ ਵਿੱਚੇ ਹੀ ਵੀਰ ਰਹਿੰਦੇ ਆ, ਵਿੱਚੇ ਬੀਬੀਆਂ ਰਹਿੰਦੀਆਂ, ਭੈਣਾਂ ਰਹਿੰਦੀਆਂ, ਨੌਜਵਾਨ ਆ ਹਨਾ, ਤੇ ਸਾਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਇਸ ਮਸ- ਮਸਲੇ ਦੇ ਉੱਤੇ, ਕਿਉਂਕਿ ਭੈਣਾਂ ਨੂੰ ਬਾਹਰ ਇੱਧਰ ਮਾੜਾ ਮੋਟਾ ਵੀ ਜਾਣਾ, ਰਸੋਈ ਵੱਲ ਵੀ ਜਾਣਾ, ਤੇ ਮਤਲਬ ਸਾਨੂੰ ਰੋਕਣਾ ਪੈਂਦਾ ਵਾ, ਤੇ ਸਾਨੂੰ ਫਿਰ ਐਂ ਵੀ ਫੀਲ ਹੁੰਦਾ ਵੀ ਜਿਵੇਂ ਉਹਨਾਂ ਨੂੰ ਅਸੀਂ ਕੈਦ ਕਰਕੇ ਰੱਖਿਆ ਹੁੰਦਾ ਵਿਚਾਰੀਆਂ ਨੂੰ।
ਪਰ ਇਸ ਬਿਲਡਿੰਗ ਦਾ ਕਾਰਜ ਜੇ ਪੂਰਾ ਹੋਊਗਾ ਤਾਂ ਅਸੀਂ ਦੂਸਰੀ ਬਿਲਡਿੰਗ ਦਾ ਸਟੈਪ ਲਵਾਂਗੇ। ਸਾਡੀ ਹੱਥ ਜੋੜ ਕੇ ਬੇਨਤੀ ਹੈ ਜੀ ਵੀ ਸਾਨੂੰ ਸਪੋਰਟ ਕਰੋ। ਇੱਕ ਤਾਂ ਬੜੀ ਵੱਡੀ ਦਿੱਕਤ ਆ ਰਹੀ ਆ, ਜਿਹੜਾ ਬਾਹਰਲੇ ਸਾਡੇ ਸੇਵਾਦਾਰ ਭੈਣ ਭਰਾ ਨੇ ਉਹ ਵੀ ਨਹੀਂ ਸੇਵਾ ਪ੍ਰੋਪਰ ਪਾ ਨਹੀਂ ਪਾਉਂਦੇ, ਉਹਨਾਂ ਤੋਂ ਵੀ ਹਨਾ ਅਕਾਊਂਟ ਦੀ ਸਮੱਸਿਆ ਆਉਂਦੀ ਹੈ ਕਈ ਵਾਰ। ਪਰ ਤੁਸੀਂ ਕਿਸੇ ਆਪਣੇ ਰਿਸ਼ਤੇਦਾਰ ਨੂੰ, ਕਿਸੇ ਭੈਣ ਭਰਾ ਨੂੰ ਭੇਜ ਕੇ, ਜਾਂ ਜਿਹੜੇ ਭੈਣ ਭਰਾ ਹੁਣ ਆਏ ਹੋਏ ਨੇ ਇੰਡੀਆ ਵਿਜ਼ਿਟ ਕਰਨ, ਉਹਨਾਂ ਨੂੰ ਬੇਨਤੀ ਆ ਤੁਸੀਂ ਜ਼ਰੂਰ ਹੋ ਕੇ ਜਾਓ, ਇੱਥੇ ਮਿਲ ਕੇ ਜਾਓ। ਤੁਸੀਂ ਸਾਨੂੰ ਸਮਾਨ ਲੈ ਕੇ ਦੇ ਦਿਓ ਸਾਨੂੰ। ਅਸੀਂ ਹੁਣ ਕਿਉਂਕਿ ਪਰਿਵਾਰ ਸੁੱਖ ਨਾਲ ਵੱਡਾ ਹੋ ਗਿਆ ਬਹੁਤ ਜ਼ਿਆਦਾ ਹਨਾ, ਹੁਣ ਅਸੀਂ ਇੱਥੇ ਵੀ ਪਰਚੀ ਕੱਟਣੀ ਸ਼ੁਰੂ ਕੀਤੀ ਆ। ਪਹਿਲਾਂ ਅਸੀਂ ਕੈਸ਼ ਦੇ ਵਿੱਚ ਪੈਸਾ ਨਹੀਂ ਸੀ ਲੈਂਦੇ ਕੋਈ ਵੀ, ਪਰ ਹੁਣ ਜਿਵੇਂ ਮਿਸਤਰੀਆਂ ਦੀ ਲੇਬਰ ਦੇਣੀ ਆ ਜਾਂ ਹੋਰ ਅੱਠ ਸੌ ਬੰਦਾ ਪਰਿਵਾਰ ਦਾ ਹਨਾ, ਤੇ ਹਰ ਰੋਜ਼ ਦੀਆਂ ਛੋਟੀਆਂ-ਛੋਟੀਆਂ ਸਮੱਸਿਆਵਾਂ, ਛੋਟੇ-ਛੋਟੇ ਕੰਮ, ਛੋਟੇ-ਛੋਟੇ ਕਾਰਜ, ਜਿਵੇਂ ਆਹ ਲੈ ਕੇ ਆਉਣਾ ਛੋਟੀ ਜਿਹੀ ਚੀਜ਼, ਕੋਈ ਉਹ ਲੈ ਆਓ, ਪਰ ਇਹਨਾਂ ਚੀਜ਼ਾਂ ਦੇ ਵਿੱਚ ਵੀ ਬਹੁਤ ਵੱਡਾ ਹਨਾ ਪਰਿਵਾਰ ਦੇ ਉੱਪਰ ਖਰਚਾ ਹੁੰਦਾ। ਤੇ ਸਾਨੂੰ ਜਿਹੜੀਆਂ ਸਾਡੀਆਂ ਜ਼ਰੂਰਤਾਂ ਵਾ, ਜਿੰਨੀ ਕੁ ਸਪੋਰਟ ਹੁੰਦੀ ਆ, ਉਹ ਇਸ ਵਾਰ ਸਰਦੀਆਂ ਦੇ ਵਿੱਚ ਸੋਚਿਆ ਸੀਗਾ ਵੀ ਆਪਾਂ ਬਿਲਡਿੰਗ ਦਾ ਕੰਮ ਨੇਪਰੇ ਚਾੜ ਲਾਂਗੇ। ਠੇਕੇਦਾਰ ਨਾਲ ਵੀ ਹੁਣ ਛੁੱਟੀ ਕੀਤੀ, ਟੀਮ ਉਹਦੀ ਹੁਣ ਆਈ ਆ, ਵਾਪਸ ਚਲੇ ਗਈ ਸੀ ਵਿੱਚੋਂ ਵੀਹ ਪੱਚੀ ਦਿਨਾਂ ਵਾਸਤੇ, ਸਾਰੀ ਲੇਬਰ ਇੱਥੋਂ ਚਲੇ ਗਈ ਸੀਗੀ। ਤੇ ਪਰ ਹੁਣ ਦੁਬਾਰਾ ਕੰਮ ਫਿਰ ਸ਼ੁਰੂ ਕਰਾਇਆ। ਪਰ ਅਸੀਂ ਚਾਹੁੰਦੇ ਹਾਂ ਵੀ ਮਟੀਰੀਅਲ ਆ ਜਿਹੜਾ, ਸਮਾਨ ਆ ਜਿਹੜਾ, ਉਹ ਪੂਰਾ ਹੋਈ ਜਾਵੇ, ਠੇਕੇਦਾਰ ਦੀ ਲੇਬਰ ਆ ਜਿਹੜੀ ਉਹਨੂੰ ਉਹ ਪੂਰੀ ਟਾਈਮ ਤੇ ਟਾਈਮ ਮਿਲੀ ਜਾਵੇ। ਜਿਵੇਂ ਹੁਣ ਟਾਈਲਾਂ ਲਵਾਈਆਂ ਅੰਦਰ, ਟਾਈਲਾਂ ਦੀ ਲੇਬਰ ਬਹੁਤ ਬਣ ਜਾਂਦੀ, ਤੁਹਾਨੂੰ ਪਤਾ ਤੁਸੀਂ ਜਿਹੜੇ ਵੀਰ ਭੈਣ ਘਰ ਪਾਉਂਦੇ ਆ, ਟਾਈਲਾਂ ਲਵਾਉਣ ਦਾ ਖਰਚਾ ਬਹੁਤ ਪੈਂਦਾ ਹਨਾ। ਸਾਰੀ ਬਿਲਡਿੰਗ ਦੇ ਵਿੱਚ ਟਾਈਲਾਂ ਲਗਵਾਉਣੀਆਂ ਵਾ, ਤੇ ਪੌੜੀਆਂ ਦੇ ਵਿੱਚ ਹੁਣ ਟਾਈਲਾਂ ਲਵਾਉਣੀਆਂ ਸੀਗੀਆਂ। ਪਹਿਲਾਂ ਪੱਥਰ ਸੋਚਦੇ ਸੀਗੇ, ਪੱਥਰ ਮਹਿੰਗਾ ਬਹੁਤ ਜ਼ਿਆਦਾ ਪੈਂਦਾ ਵਾ ਜੇ ਪੌੜੀਆਂ 'ਚ ਪੱਥਰ ਲਾਉਂਦੇ ਆ ਤਾਂ, ਤੇ ਉਹ ਵੀ ਟਾਈਲਾਂ ਲਵਾਉਣ ਲੱਗੇ ਆ ਹੁਣ। ਬਸ ਇਹ ਸਾਰਾ ਕੁਝ ਨਾ ਕੰਟਰੋਲ ਜੇ ਤੋਂ ਐਦਾਂ ਲੱਗ ਰਿਹਾ ਵੀ ਜਿਵੇਂ ਬਾਹਰ ਹੋ ਰਿਹਾ ਹੁੰਦਾ ਵਾ ਹਨਾ। ਤੇ ਪਰ ਪ੍ਰਮਾਤਮਾ ਦੇ ਬੜਾ ਭਰੋਸਾ ਸੱਚੇ ਪਾਤਸ਼ਾਹ ਤੇ, ਸੱਚੇ ਪਾਤਸ਼ਾਹ ਕਿਰਪਾ ਕਰਨਗੇ। ਜਿਨ੍ਹਾਂ ਨੇ ਇਹ ਬਾਪੂ ਬਜ਼ੁਰਗ ਸਾਡੇ, ਸਾਡੀਆਂ ਮਾਵਾਂ ਭੈਣਾਂ, ਨਿੱਕੇ ਨਿੱਕੇ ਬੱਚੇ ਬੱਚੀਆਂ ਰੱਬ ਵਰਗੇ ਇੱਥੇ ਸੁਪਨਿਆਂ ਦੇ ਘਰ 'ਚ ਭੇਜੇ ਨੇ, ਤੇ ਉਹਨਾਂ ਨੇ ਇਹਨਾਂ ਦਾ ਇੰਤਜ਼ਾਮ ਵੀ ਆਪੇ ਕਰਨਾ ਸਾਰਾ ਹਨਾ। ਤੇ ਪਰ ਸਾਡੀ ਇਹ ਬੇਨਤੀ ਹੋਈ ਆ ਹੱਥ ਜੋੜ ਕੇ ਵੀ ਤੁਸੀਂ ਜ਼ਰੂਰ ਉਪਰਾਲਾ ਕਰਿਓ, ਜੇ ਕੋਈ ਭੈਣ ਭਰਾ ਕਰ ਸਕਦਾ ਤਾਂ ਸਾਡੀ ਮਦਦ ਕਰਿਓ ਜੀ। ਹੁਣ ਇਸ ਟਾਈਮ ਤੁਹਾਡੇ ਸਾਥ ਦੀ ਲੋੜ ਆ। ਸੁਪਨਿਆਂ ਦੇ ਘਰ ਦਾ ਕਾਰਜ ਆ ਜਿਹੜਾ ਬਿਲਡਿੰਗ ਦਾ, ਉਹ ਬਹੁਤ ਮੁਸ਼ਕਲ ਦੇ ਵਿੱਚ ਦੀ ਨਿਕਲ ਰਿਹਾ ਵਾ। ਸਾਨੂੰ ਉਮੀਦ ਸੀਗੀ ਵੀਹ ਸੌ ਬਾਈ ਦੇ ਵਿੱਚ ਬਿਲਡਿੰਗ ਦਾ ਨੀਂਹ ਪੱਥਰ ਰੱਖਿਆ ਸੀ, ਇੱਕ ਸਾਲ ਦੇ ਵਿੱਚ ਠੇਕੇਦਾਰ ਨਾਲ ਗੱਲ ਹੋਈ ਸੀਗੀ ਵੀ ਇਹਨੂੰ ਆਪਾਂ ਕੰਪਲੀਟ ਕਰ ਲਾਂਗੇ, ਤੇ ਚਲੋ ਦੋ ਚ ਹੋ ਜਾਂਦੀ, ਹੁਣ ਤਾਂ ਤਿੰਨ ਹੋ ਚੱਲੇ ਆ, ਅਜੇ ਤੱਕ ਵੀ ਮਤਲਬ ਕੰਮ ਦੀ ਕੋਈ ਬਾਈ ਹੀ ਨਹੀਂ।
ਸੱਤਰ ਪਰਸੈਂਟ ਕੰਮ ਹੋ ਗਿਆ ਵਾ, ਤੀਹ ਪਰਸੈਂਟ ਕੰਮ ਹਜੇ ਵਿੱਚ ਹੀ ਪਿਆ ਵਾ ਪੈਂਡਿੰਗ। ਤੇ ਸਭ ਤੋਂ ਵੱਡੀ ਗੱਲ ਤਾਂ ਬਿਲਡਿੰਗ ਨੂੰ ਵਰਤੋਂ ਚ ਲਿਆਉਣ ਲਈ ਲਿਫਟਾਂ ਦੀ ਲੋੜ ਆ, ਹਨਾ। ਤੇ ਲਿਫਟਾਂ ਹੁਣ ਮੰਨ ਲਓ ਤੀਹ ਤੀਹ ਪੈਂਤੀ ਪੈਂਤੀ ਲੱਖ ਦੀ ਇੱਕ ਲਿਫਟ ਲੱਗਦੀ ਆ, ਤੇ ਹੁਣ ਐਡੀ ਵੱਡੀ ਖਰਚੇ ਵਾਲੀ ਚੀਜ਼ ਆ ਜਿਹੜੀ, ਉਹਨੂੰ ਵੀ ਹਜੇ ਸਾਡਾ ਸਿਸਟਮ ਨਹੀਂ ਬਣ ਰਿਹਾ। ਬਾਕੀ ਚਲੋ ਬਾਬਾ ਨਾਨਕ ਮਿਹਰ ਕਰੇ, ਸੱਚੇ ਪਾਤਸ਼ਾਹ ਕਿਰਪਾ ਕਰਨ ਵੀ ਇਹ ਕਾਰਜ ਜਿਹੜੇ ਹੈਗੇ ਆ ਨੇਪਰੇ ਚੜ੍ਹਨ। ਤੇ ਪਰ ਮਨ ਨੂੰ ਬੜੀ ਇੱਕ ਬੇਚੈਨੀ ਜਿਹੀ ਰਹਿੰਦੀ ਆ ਵੀ ਜਦੋਂ ਦੇ ਅਸੀਂ ਬੇਨਤੀਆਂ ਕਰ ਰਹੇ ਹਾਂ ਸੰਗਤ ਨੂੰ ਵੀ ਬਿਲਡਿੰਗ ਦੇ ਕੰਮ ਵਾਸਤੇ ਸਾਨੂੰ, ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਆ ਕੇ ਕੋਈ ਉਹ ਦੇ ਕੇ ਜਾਓ ਸਾਨੂੰ ਪੈਸੇ, ਤੁਸੀਂ ਸਮਾਨ ਜਿਹੜਾ ਸਾਨੂੰ ਚਾਹੀਦਾ, ਸਮਾਨ ਜਿੱਥੋਂ ਅਸੀਂ ਚੱਕਦੇ ਹਾਂ ਉੱਥੇ ਯਾਨੀ ਕਿ ਬਿਲਡਿੰਗ ਦਾ ਸਮਾਨ ਹੀ ਪਹੁੰਚਦਾ ਹੋ ਜਾਵੇ। ਹੁਣ ਉੱਪਰਲਾ ਲਾਸਟ ਵਾਲਾ ਲੈਂਟਰ ਪਿਆ ਵਾ ਤੇ ਮਤਲਬ ਉਹਦਾ ਸਰੀਆ ਪੂਰਾ ਕਰਨ ਲਈ, ਸਰੀਆ ਲੈਣ ਲਈ ਵੀ ਸਾਨੂੰ ਬਹੁਤ ਮੁਸ਼ਕਿਲ ਆਉਂਦੀ ਆ। ਹੁਣ ਉਹ ਲੈਂਟਰ ਪੈਣ ਤੋਂ ਬਾਅਦ ਜਿਹੜੀ ਠੇਕੇਦਾਰ ਦੀ ਲੇਬਰ ਆ, ਕਰੀਬ ਗਿਆਰਾਂ ਬਾਰਾਂ ਲੱਖ ਰੁਪਈਆ ਤਾਂ ਲੇਬਰ ਬਣ ਜਾਂਦੀ ਹੈ ਠੇਕੇਦਾਰ ਦੀ। ਮਹੀਨੇ ਦੇ ਵਿੱਚ ਅਸੀਂ ਪੰਜ ਕੁ ਲੱਖ ਰੁਪਏ ਦਾ ਉਹਨਾਂ ਦਾ ਕੰਮ ਬਣਦਾ, ਚੈੱਕ ਬਣਦਾ ਉਹਨਾਂ ਦਾ, ਚੈੱਕ ਦਿੰਦੇ ਆ ਉਹਨਾਂ ਨੂੰ। ਤੇ ਉਸ ਹਿਸਾਬ ਨਾਲ ਅਮਾਉਂਟ ਉਨੀ ਹੈ ਜਿਹੜੀ ਉਹ ਆ ਨਹੀਂ ਪਾਉਂਦੀ। ਬਸ ਇਹੀ ਬੇਨਤੀ ਹੈ ਭੈਣਾਂ ਤੇ ਭਰਾਵਾਂ ਨੂੰ, ਭਾਈ ਅਸੀਂ ਹੋਰ ਕੁਝ ਨਹੀਂ ਕਹਿੰਦੇ, ਤੁਸੀਂ ਜਾਂ ਤਾਂ ਸਾਡੇ ਨਾਲ ਐਜ ਸੇਵਾਦਾਰ ਜੁੜ ਸਕਦੇ ਹੋ, ਮੈਂਬਰ ਬਣ ਸਕਦੇ ਹੋ। ਤੁਸੀਂ ਸਾਨੂੰ ਆਪਣਾ ਆਧਾਰ ਕਾਰਡ ਤੇ ਪੈਨ ਕਾਰਡ WhatsApp ਕਰ ਦਿਓ, ਅਸੀਂ ਤੁਹਾਨੂੰ ਐਜ ਸੇਵਾਦਾਰ ਰਜਿਸਟਰਡ ਕਰਕੇ ਅਕਾਊਂਟ ਨੰਬਰ ਭੇਜ ਦਾਂਗੇ। ਪਰ ਇਸ ਟਾਈਮ ਸੁਪਨਿਆਂ ਦੇ ਘਰ ਨੂੰ ਜ਼ਰੂਰਤ ਹੈ ਜੀ। ਹੁਣ ਗਰਮੀਆਂ ਆ ਰਹੀਆਂ ਮੂਹਰੇ, ਏਅਰ ਵਾਸ਼ਰ ਲੱਗਣੇ, ਕੂਲਰ ਲੱਗਣੇ ਆ ਸਾਰੇ ਉੱਪਰ ਵੱਡੇ, ਸਾਰਾ ਪ੍ਰਬੰਧ ਆ ਜਿਹੜਾ ਹੁਣ ਗਰਮੀਆਂ ਤੋਂ ਪਹਿਲਾਂ ਪਹਿਲਾਂ ਕਰਨਾ ਵਾ ਜੀ। ਹਾਂ ਬੱਚਿਓ ਆ ਗਏ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਲਤਿਕਾ, ਠੀਕ ਆ ਤੂੰ? ਓਏ ਸਾਹਿਬਜੋਤ ਤੂੰ ਕਿਵੇਂ ਆ? ਕਿਵੇਂ ਕਾਪੀਆਂ ਕੱਢੀ ਜਾਂਦੇ ਹੋ? ਲੈ ਵੀ ਬਾਰਾਂ ਚੋਂ ਦਸ ਨੰਬਰ ਆਏ ਆ ਸਾਡੇ ਸਤਨਾਮ ਸਿੰਘ ਨੂੰ, ਬੜਾ ਸੋਹਣਾ ਨੰਬਰ ਲੈ ਕੇ ਆਇਆ ਸੱਤੂ ਏ। ਲੈ ਦਸਾਂ ਚੋਂ ਸੱਤ ਲੈ ਕੇ ਆਇਆ ਮੁੰਡਾ ਸਾਡਾ ਨੰਬਰ। ਰਾਈਟਿੰਗ ਥੋੜੀ ਜਿਹੀ ਵਧੀਆ ਕਰਾਂਗਾ, ਰਾਈਟਿੰਗ ਬਾਹਲੀ ਗੰਦੀ ਹੁੰਦੀ ਹੈ ਤੇਰੀ, ਰਾਈਟਿੰਗ ਸਾਫ਼ ਕਰ। ਅੱਛਾ ਹਾਂ, ਆ ਦਸਾਂ ਚੋਂ ਦਸ ਆਏ ਆ ਵੀ, ਵੈਰੀ ਗੁੱਡ ਵੀ ਆਈ ਆ ਨਾਲ, ਵੈਰੀ ਗੁੱਡ।
ਦਸਾਂ ਚੋਂ ਦਸ,
ਲੈ ਹਰਜਪ ਨੂੰ ਵੀ ਬਈ ਸੋਹਣੇ ਨੰਬਰ ਆਏ ਆ ਵੀ, ਦਸਾਂ ਚੋਂ ਪੰਦਰਾਂ ਚੋਂ ਦਸ ਨੰਬਰ ਆਏ, ਦਸਾਂ ਚੋਂ ਦਸ, ਦਸਾਂ ਚੋਂ ਦਸ ਸਟਾਰ ਵੀ ਮਿਲਿਆ, ਸ਼ਾਬਾਸ਼।
ਦਸਾਂ ਚੋਂ ਦਸ ਤੇ ਸਟਾਰ।
ਸਾਹਿਬਜੋਤ ਸਾਡੀ ਕੀ ਕਹਿੰਦੀ ਆ? ਬਾਰਾਂ ਚੋਂ ਗਿਆਰਾਂ ਨੰਬਰ ਸਾਹਿਬਜੋਤ ਨੂੰ, ਨਾਲੇ ਸਟਾਰ ਮਿਲਿਆ, ਵੈਰੀ ਗੁੱਡ। ਲੈ ਦਸਾਂ ਚੋਂ ਅੱਠ ਨੰਬਰ ਮਿਲਿਆ ਸਾਡੀ ਸਾਹਿਬਜੋਤ ਨੂੰ, ਨਾਲੇ ਸਟਾਰ ਮਿਲਿਆ, ਵੈਰੀ ਗੁੱਡ।
ਆ ਵੀ ਸਿਮਰਿਆ, ਆ ਦੇ ਦਸਾਂ ਚੋਂ ਦਸ ਨਾਲੇ ਸਟਾਰ ਮਿਲਿਆ ਸਾਡੀ ਸਿਮਰਨ ਨੂੰ। ਅੱਠਾਂ ਚੋਂ ਅੱਠ, ਵੈਰੀ ਗੁੱਡ, ਨਾਲ ਸਟਾਰ।
ਪਾਪਾ ਦੀ ਆ।
ਬਾਰਾਂ ਚੋਂ ਬਾਰਾਂ। ਤੇਰੀ ਰਾਈਟਿੰਗ ਬਹੁਤ ਸੋਹਣੀ ਹੈ ਪੁੱਤ, ਬਾ ਰਾਈਟਿੰਗ ਦੇ ਨੰਬਰ ਬਹੁਤ ਮਿਲਦੇ ਸਾਰਿਆਂ ਨੂੰ ਤੈਨੂੰ। ਆਹ ਦਸਾਂ ਚੋਂ ਦਸ, ਇੰਨਾ ਸੋਹਣੀ ਰਾਈਟਿੰਗ ਹੈ ਮੇਰੀ ਧੀ ਦੀ ਸਿਮਰਨ ਦੀ। ਲਿਆ ਵੀ ਆਰਤੀ, ਆਰਤੀ ਦੀ ਵੀ ਰਾਈਟਿੰਗ ਬਹੁਤ ਸੋਹਣੀ ਹੈ ਸਾਡੀ, ਤੇ ਆਰਤੀ ਨੂੰ ਵੀ ਦੇਖੋ ਸਟਾਰ ਮਿਲਣਾ ਹੀ ਮਿਲਣਾ, ਦਸਾਂ ਚੋਂ ਦਸ ਨਾਲੇ ਸਟਾਰ। ਇੱਧਰ ਵੀ ਦਸ ਨੂੰ ਦਸਾਂ ਚੋਂ ਦਸ ਨਾਲੇ ਸਟਾਰ। ਅੱਜ ਦੀ ਛੇ ਤਰੀਕ ਦੀ ਨਾਲੇ ਹੈਗੀ ਸਾਰੀ, ਦਸਾਂ ਚੋਂ ਦਸ, ਛੇ ਤਰੀਕ ਆ, ਅ- ਅੱਠਾਂ ਚੋਂ ਅੱਠ ਸੌਰੀ, ਨਾਲੇ ਸਟਾਰ। ਆਰਤੀ ਸਾਡੀ ਹੁਣ ਸਕੂਲ ਚੋਂ ਵੀ ਆਪਣੀ ਕਲਾਸ ਚੋਂ ਫਸਟ ਆਈ ਆਰਤੀ, ਰਿਜ਼ਲਟ ਆਇਆ, ਆਰਤੀ ਫਸਟ ਆਈ ਆ। ਇਹ ਤੂੰ ਕਿਹੜੇ ਨੰਬਰ ਤੇ ਸੀ? ਸੈਕੰਡ ਨੰਬਰ ਆਈ ਸਾਹਿਬਜੋਤ ਆਪਣੀ ਕਲਾਸ ਚੋਂ, ਤੇ ਲਤਿਕਾ ਵੀ ਫਸਟ ਆਈ ਆ ਆਪਣੀ ਕਲਾਸ ਦੇ ਵਿੱਚੋਂ, ਪਹਿਲੇ ਨੰਬਰ ਤੇ ਆਈ ਆ, ਤੇ ਸੈਕੰਡ ਆਈ ਹੈ ਸਾਡੀ ਸਿਮਰਨ, ਤੇ ਸਾਡੀ ਐਕਸ ਵਾਰ ਕਵਿਤਾ ਫੋਰਥ ਨੰਬਰ ਤੇ ਆਈ ਆ, ਤੇ ਅਰਜਨ ਅਰਜਨ ਫਸਟ ਆਇਆ ਇਹਦਾ ਭਰਾ ਹਨਾ, ਐਕਟਿੰਗ ਥਰਡ ਪੋਜੀਸ਼ਨ ਤੇ ਆਇਆ, ਥਰਡ ਪੋਜੀਸ਼ਨ ਤੇ ਆਇਆ ਸਤਨਾਮ।
ਥਰਡ।
ਮਤਲਬ ਜਿਹੜੇ ਵੱਡੇ ਬੱਚੇ ਸੱਤਵੀਂ ਦੇ ਵਿੱਚ ਸਾਡੇ ਬੱਚੇ ਪੜ੍ਹਦੇ, ਛੇ ਪੰਜ ਪੜ੍ਹਦੇ ਆ। ਪਹਿਲੇ ਨੰਬਰ ਤੇ ਵੀ ਸਾਡੀ ਕੁੜੀ ਆ ਤਾਨੀਆ, ਦੂਜੇ ਤੇ ਸਾਕਸ਼ੀ ਆ, ਤੀਜੇ ਦੇ ਉੱਤੇ ਕੌਣ ਸੀਗਾ? ਕੀਮਤੀ ਸੀਗਾ,
ਪਰਮਜੀਤ।
ਪਰਮਜੀਤ, ਹਾਂ ਸਕੂਲ ਵਾਲਾ ਸੀ ਬੱਚਾ, ਹਾਂ ਤਾਨੀਆ ਪਹਿਲੇ ਤੇ।
ਦੂਜੇ ਤੇ ਰੋਸ਼ਨੀ, ਤੀਜੇ ਤੇ ਸ਼ਾਨ।
ਦੇਖੋ ਵੀ ਏਦਾਂ ਸਾਡੇ ਬੱਚੇ ਜਦੋਂ ਅਸੀਂ ਰਿਜ਼ਲਟ ਲੈਣ ਜਾਂਦੇ ਆ ਨਾ, ਉੱਥੇ ਬੜਾ ਮਾਣ ਮਹਿਸੂਸ ਹੁੰਦਾ ਵੀ ਸਾਡੇ ਬੱਚਿਆਂ। ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣੇ, thank you, thank you ਭੈਣੇ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੈਲੋ ਕਰ ਲਾ ਫਿਰ ਚਾਚਾ ਨੇ ਹੈਲੋ ਕਰ ਲਓ, ਕਰ ਲੈ ਕਰ ਲੈ।
ਠੀਕ ਹੈ ਭੈਣੇ, ਹੈਲੋ ਕਰ ਲਓ। ਤੇ ਬਸ ਇਹੀ ਬੇਨਤੀ ਹੈ ਜੀ, ਇੱਦਾਂ ਸਾਡੇ ਨਿੱਕੇ ਨਿੱਕੇ ਬੱਚਿਆਂ ਨਾਲ ਵੀ ਸਾਡਾ ਪਰਿਵਾਰ ਵੱਡਾ ਹੋਈ ਜਾਂਦਾ ਦਿਨੋਂ ਦਿਨ, ਫੁਲਵਾੜੀ ਸਾਡੇ ਘਰ ਦੀ ਵੱਡੀ ਹੁੰਦੀ ਜਾਂਦੀ ਆ। ਤੇ ਬਾਪੂ ਬਜ਼ੁਰਗਾਂ ਦੇ ਇਲਾਜ ਵਾਸਤੇ ਵੀ ਹਨਾ। ਬਾਪੂ ਸਤਿ ਸ੍ਰੀ ਅਕਾਲ, ਠੀਕ ਹੈ ਜੀ ਬਾਪੂ?
ਐਸੇ ਹੈਗਾ, ਉਹਨਾਂ ਨੂੰ ਕੋਈ ਦਵਾਈ ਦੇ ਕਾਟ ਨਹੀਂ ਕਰਦੀ ਪਈ ਹੈਗੀ।
ਕਰ ਲੈਣਾ ਮੈਂ ਗੱਲ ਡਾਕਟਰ ਨਾਲ,
ਜ- ਆ- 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 ਰਹਿਮਤ ਕਰ ਦਿਓ ਥੋੜ੍ਹੀ, ਮਿਹਰਬਾਨੀ।
ਕਰ ਲੈਣਾ ਮੈਂ। ਹਸਪਤਾਲਾਂ 'ਚ ਹੁਣ ਆਈਸੀਯੂ ਦੇ ਵਿੱਚ ਅੰਦਰ ਪੇਸ਼ੈਂਟ ਹਰ ਟਾਈਮ ਦਾਖਲ ਹੁੰਦੇ ਆ, ਮੈਡੀਕਲ ਦਾ ਖਰਚਾ ਇੰਨਾ ਜ਼ਿਆਦਾ ਆਉਂਦਾ, ਦਵਾਈਆਂ ਦਾ ਖਰਚਾ ਇੰਨਾ ਜ਼ਿਆਦਾ ਆਉਂਦਾ, ਮਤਲਬ ਜਿੰਨੀਆਂ ਕਿ ਜ਼ਰੂਰਤਾਂ ਸਾਡੀਆਂ ਪੂਰੀਆਂ ਹੁੰਦੀਆਂ ਵਾ, ਉਨਾ ਕੁ ਸਾਨੂੰ ਮਤਲਬ ਦਵਾਈਆਂ ਹਸਪਤਾਲ ਦੇ ਉੱਤਰ ਮਰੀਜ਼ਾਂ ਦੇ ਉੱਪਰ ਉੱਥੇ ਹੀ ਸਾਰਾ ਬਹੁਤ ਜ਼ਿਆਦਾ ਖਰਚਾ ਆ ਜਾਂਦਾ। ਡਾਕਟਰਾਂ ਦੀਆਂ ਤਨਖਾਹਾਂ, ਨਰਸਿੰਗ ਸਟਾਫ ਆ ਤੇਈ ਚੌਵੀ ਮੈਂਬਰ ਹਨਾ, ਤੇ ਫਿਜ਼ੀਓਥੈਰੇਪੀ, ਡਾਈਟੀਸ਼ਨ, ਮਤਲਬ ਸਾਰੇ। ਇਹ ਬਾਪੂ ਜੀ ਉਹ ਬੈਠੇ ਨੇ ਜਿਹਨਾਂ ਨੂੰ ਅਸੀਂ ਦਿੱਲੀ ਤੋਂ ਲੈ ਕੇ ਆਏ ਹਾਂ। ਬਾਪੂ ਜੀ ਸਤਿ ਵਾਹਿ ਖਾਲਸਾ ਬਾਈ ਫਤਿਹ। ਬੈਠੋ ਬਾਪੂ ਜੀ, ਆ ਗਿਆ ਮੈਂ, ਆ ਗਿਆ। ਸਤਿ ਸ਼੍ਰੀ ਅਕਾਲ ਭੈਣੇ। ਜੀਡੀਏ ਸਟਾਫ, ਸਫਾਈ ਵਾਲਾ ਸਟਾਫ, ਸਾਰਾ ਮਤਲਬ ਪ੍ਰਬੰਧ ਵਾਹਿਗੁਰੂ ਦੀ ਕਿਰਪਾ ਨਾਲ ਹਸਪੀਟਲ ਦਾ ਤਾਂ ਸਾਡੇ ਦਾ ਬਹੁਤ ਸੋਹਣਾ ਹੋ ਗਿਆ ਵਾ ਜੀ।
ਤੇ ਹੁਣ ਇੱਥੇ ਪੇਸ਼ੈਂਟ ਜਿੰਨੇ ਵੀ ਦਾਖਲ ਨੇ, ਆਯੁਸ਼ਮਾਨ ਨਾਲ ਦਾਖਲ ਆ, ਜਿਹੜਾ ਸਾਊਥ ਇੰਡੀਅਨ ਆ, ਵੈਸਟ ਇੰਡੀਜ਼ ਤੋਂ ਆਇਆ ਹੈ ਵੀਰਾ। ਇੱਧਰ ਬਾਪੂ ਜੀ ਹੁਣੀ ਮੰਨ ਲਓ ਸੀਰੀਅਸ ਪੇਸ਼ੈਂਟ ਨੇ ਸਾਡੇ ਕਰੀਬ ਸਾਰੇ, ਜਿਨ੍ਹਾਂ ਦੀਆਂ ਟ੍ਰੀਟਮੈਂਟ ਚੱਲਦੇ ਨੇ, ਜਿਨ੍ਹਾਂ ਦਾ ਇਲਾਜ ਚੱਲਦਾ ਵਾ। ਮੈਂਟਲੀ ਸਾਈਕੈਟ੍ਰਿਕ ਪੇਸ਼ੈਂਟ ਨੇ ਬਹੁਤ ਜ਼ਿਆਦਾ। ਬਾਪੂ ਗੋਪਾਲ ਜੀ ਵੀ ਸਾਡੇ ਦਾਖਲ ਨੇ ਹਸਪਤਾਲ ਦੇ ਵਿੱਚ। ਸਰਪੰਚਾ ਕਿਵੇਂ ਆ?
दवाई नहीं खानी।
ਐ ਹੁਣ ਠੀਕ ਹੈ ਖੰਘ?
दवाई नहीं खानी मैं।
ਦਵਾਈ ਨਹੀਂ ਖਾਣੀ ਕਾਹਤੋਂ?
हाँ, नहीं खानी है।
ਓਏ ਯਾਰ ਬਾਪੂ।
खा मैं चले अम्मा मर जाना है फिर।
ਨਾ ਯਾਰ, ਐ ਨਾ ਕਹਿ ਯਾਰ ਬਾਪੂ।
थोड़े ही दिन करूँगा फिर देखिए।
ਨਾ ਯਾਰ ਸਰਪੰਚਾ, ਐ ਕਾਹਤੋਂ ਕਹਿਣਾ ਯਾਰ ਤੂੰ? ਹੂੰ? ਇਹ ਤਾਂ ਆਪਾਂ ਵੋਟਾਂ ਪਾਉਣੀਆਂ, ਜਿੱਤਣਾ ਵਾ, ਜਿੱਤ ਕੇ ਸਰਪੰਚ ਬਣਨਾ ਫੇਰ ਦੁਬਾਰਾ। ਰਮੇਸ਼ ਚੰਦ ਸ਼ਰਮੇ ਨੂੰ ਹਰਾਉਣਾ ਵਾ। ਹੂੰ?
मेरे वहाँ लत्ता बड़ा गोडा बड़ा पीड़ होता।
ਲੱਤਾਂ ਪੀੜ ਹੁੰਦੀਆਂ?
हाँ, फोड़ा हो गया इधर।
ਫੋੜਾ ਹੋ ਗਿਆ ਪੈਰ ਤੇ? ਕੋਈ ਨੀ, ਕੋਈ ਨੀ, ਠੀਕ ਹੋ ਜਾਣਾ।
लत्ता पीड़ होती। अब फोड़ा हो गया इधर।
ਹੋ ਜਾਣਾ ਫੋੜਾ ਠੀਕ ਹੋ ਜਾਣਾ।
हाँ, गोडा बड़ा पीड़ होता, गोडा पीड़ होता।
ਗੋਡਾ ਪੀੜ ਹੁੰਦਾ? ਗੋਡਾ ਠੀਕ ਕਰਾ ਦਾਂਗੇ। ਪੈ ਜਾ ਢੋਲਾ, ਪੈ ਜਾ ਥੱਲੇ ਪੈ ਜਾ। ਹੂੰ, ਕੀ ਟਾਈਮ ਹੋ ਗਿਆ?
तीन तीन बजे डेढ़ का टाइम।
ਤਿੰਨ ਵੱਜ ਗਏ।
डेढ़ का टाइम हो गया।
ਰੇੜੂਆ ਕਿੱਥੇ ਆ?
तू लिया के दे।
ਤੇਰੇ ਕੋਲ ਜਿਹੜਾ ਹੈਗਾ ਉਹ ਕਿੱਥੇ ਆ? ਹੈ ਤਾਂ ਹੈਗਾ ਤੇਰੇ ਕੋਲ ਰੇੜੂਆ, ਹੈ ਤਾਂ ਹੈਗਾ।
तू लिया के दे।
ਮੈਂ ਵੀ ਲਿਆ ਕੇ ਦੂੰਗਾ।
तू लिया के दे फिर।
ਲਿਆ ਦੂੰਗਾ ਫਿਰ।
लिया के दे तू।
ਲਿਆ ਦੂੰਗਾ।
जाना कदे फिर घरे जाना है।
ਜਲਦੀ ਜਲਦੀ ਠੀਕ ਹੋ ਜਾ, ਫਿਰ ਚੱਲਾਂਗੇ।
जाना कदे फिर तू जा हमें कहता जाना जाना।
ਅਹ ਚੱਲਾਂਗੇ, ਪੱਕਾ ਪ੍ਰੋਮਿਸ। ਜਲਦੀ ਜਲਦੀ ਠੀਕ ਹੋ ਜਾ ਬਸ, ਠੀਕ ਆ? ਪੱਕਾ ਪ੍ਰੋਮਿਸ ਲੈ ਕੇ ਚੱਲੂ, ਜਹਾਜ਼ ਤੇ ਜਾਣਾ ਨਾਲੇ।
जाते आशा कल मिलना।
ਆਸ਼ਾ ਨੂੰ ਮਿਲ ਕੇ ਆਵਾਂਗੇ, ਸਾਰਿਆਂ ਨੂੰ ਮਿਲ ਕੇ ਮੁੜ ਆਵਾਂਗੇ ਫਿਰ।
दवाई नहीं खानी। दवाई नहीं खानी।
ਦਵਾਈ ਖਾ ਲਾ, ਠੀਕ ਹੋ ਜਾ ਫਟਾਫਟ, ਫਿਰ ਮੁੜ ਆਵਾਂਗੇ ਆਪਾਂ, ਠੀਕ ਆ?
मैं उत्ते रहना है।
ਹਾਂ, ਮੇਰੇ ਨਾਲ ਚੱਲੀ, ਮੇਰੇ ਨਾਲ ਚੱਲੀ।
गुल्लू को जाना है।
ਗੁੱਲੂ ਕੋਲ ਚੱਲਾਂਗੇ, ਠੀਕ ਆ?
प्रभा करता है।
ਪ੍ਰਭਾਕਰ ਚਲਿਆ ਗਿਆ, ਗੁੱਲੂ ਹੈਗਾ ਵਾ।
कितने चल कितने चला गया?
ਉੱਪਰ ਚਲਾ ਗਿਆ ਪ੍ਰਭਾਕਰ।
बुढ़ा सी कि जवान थी?
ਬੁੱਢਾ ਸੀ।
कितने बुढ़ा थी?
ਤੇਰੇ ਵਾਂਗੂ ਬੁੱਢਾ ਹੋ ਗਿਆ ਸੀ ਉਹ ਵੀ।
आशा?
ਆਸ਼ਾ ਵੀ ਬੁੱਢੀ ਹੋ ਗਈ।
नहीं, बुढ़ी नहीं, जवान है।
ਜਵਾਨ ਹੈ, ਚੱਲ ਠੀਕ।
आशा हैगी।
ਆਸ਼ਾ ਹੈਗੀ ਆ।
अतु भांजे।
ਬਾਈ ਜੀ ਚਲੇ ਗਏ।
भांजे।
ਭਾਂਜੇ ਹੈਗੇ ਆ।
कितने बड़े बड़े?
ਵੱਡੇ ਵੱਡੇ ਹੋ ਗਏ, ਏਡੇ ਏਡੇ, ਮੇਰੇ ਜਿਹੇ ਏਡੇ।
ब्याह हो गया उनका?
ਹਾਂ, ਵਿਆਹ ਹੋ ਗਿਆ ਦੋਨਾਂ ਦਾ।
दोनों का? नौकरी लग गई?
ਨੌਕਰੀ ਵੀ ਲੱਗ ਗਈ।
कितने रहते फिर?
ਨੌਕਰੀ ਗਵਾਲੀਅਰ ਲੱਗੀ ਇੱਕ ਦੀ।
इंदौर में लगी?
ਇੰਦੌਰ ਵੀ ਲੱਗੀ ਇੱਕ।
किर्लोस्कर कंपनी?
ਕਿਰਲੋਸਕਰ ਕੰਪਨੀ 'ਚ।
ਆਤੇ ਭਰਾ ਜਦੋਂ ਮਰ ਗਿਆ ਤਾਂ ਉਹਨੂੰ ਨੌਕਰੀ ਲੱਗ ਗਈ।
ਹਾਂ, ਉਹਦੀ ਜੌਬ ਉਹਨੂੰ ਮਿਲਣੀ ਸੀ, ਉਹਦੇ ਮੁੰਡੇ ਨੂੰ।
ਦੋਨੋਂ ਮੁੰਡੇ
ਦੋਨਾਂ ਨੂੰ ਮਿਲ ਗਈ।
ਕੰਮ ਤੇ ਜਾਂਦੇ ਸਕੂਟਰ ਤੇ ਕਿ ਸਾਈਕਲ ਤੇ?
ਸਾਈਕਲ ਤੇ ਨਹੀਂ ਜਾਂਦੇ, ਕਾਰ ਤੇ ਜਾਂਦੇ ਆ, ਕਾਰ ਤੇ।
ਕਾਰ ਲੈ ਲਈ?
ਕਾਰ ਲੈ ਲਈ ਉਹਨਾਂ ਨੇ।
ਸਕੂਟਰ ਤੇ ਸਕੂਟਰ ਤੇ ਜਾਂਦੇ ਹੁੰਦੇ।
ਨਹੀਂ ਨਹੀਂ, ਕਾਰ ਲੈ ਲਈ ਉਹਨਾਂ ਨੇ।
ਕਦੋਂ ਲੈ ਲਈ ਕਾਰ?
ਨਵੀਂ ਕਾਰ ਲਈ ਹੈ, ਗੁੱਲੂ ਨੇ ਲੈ ਕੇ ਦਿੱਤੀ ਸੀ ਆਪਦੇ ਭਤੀਜੇ ਨੂੰ
ਕਦੋਂ ਲੈ ਕੇ ਗਏ?
ਪਿਛਲੇ ਸਾਲ। ਜਦੋਂ ਚੱਲਾਂਗੇ ਆਪਾਂ ਤੈਨੂੰ ਮਿਲਾ ਕੇ ਲਿਆਉਂਗਾ ਮੈਂ, ਠੀਕ ਹੈ?
ਸਕੂਟਰ ਹੈ।
ਠੀਕ ਹੈ, ਠੀਕ ਹੋ ਜਾ ਫਟਾਫਟ, ਫਿਰ ਆਪਾਂ ਚੱਲਾਂਗੇ, ਠੀਕ ਹੈ?
ਹਾਂ, ਪੱਕਾ।
ਪੱਕਾ ਪੱਕਾ।
ਮਿਲਾ ਲਿਆ ਤੇਰਾ।
ਮਿਲਾ ਕੇ ਲਿਆਉਂ ਪੱਕਾ।
ਪੱਕਾ ਵੀ
ਪੱਕਾ, ਜਹਾਜ਼ ਤੇ ਚੱਲਾਂਗੇ, ਮਿਲ ਕੇ ਆਵਾਂਗੇ ਫਿਰ ਆਪਾਂ, ਮੈਂ ਤੇ ਬਾਪੂ ਜਹਾਜ਼ ਤੇ, ਠੀਕ ਆ?
ਹਾਂ। ਜਾ ਤੇ ਕਿੰਨੇ ਚਿਰ ਲੱਗਦਾ?
ਜਹਾਜ਼ ਤੇ ਚੱਲਾਂਗੇ।
ਕਿੰਨੇ ਚਿਰ ਲੱਗਦਾ?
ਆ ਥੋੜੇ ਕੁ ਦਿਨਾਂ 'ਚ ਠੀਕ ਹੋ ਜਾ ਬਸ ਤੂੰ, ਫਿਰ ਚੱਲਾਂਗੇ।
ਛੁੱਟੀ ਕਦੋਂ ਮਿਲੇਗੀ?
ਛੁੱਟੀ ਮੈਂ ਡਾਕਟਰ ਨੂੰ ਕਹੂੰਗਾ, ਜਦੋਂ ਜਲਦੀ ਦੇ ਦੇਣਗੇ। ਠੀਕ, ਹਾਂ ਠੀਕ ਹੋ ਜਾਣਾ, ਠੀਕ ਆ?
ਠੀਕ ਹੋ ਜਾਏਗਾ। पहले चाह नहीं देते, दूध भी बंद कर देते।
ਚਾਹ ਦੇਣਗੇ ਤੈਨੂੰ, ਚਾਹ ਦੇ ਦਿਆ ਕਰੋ ਫੋਕੀ ਯਾਰ, ਠੀਕ ਹੈ।
ਫਿੱਕੀ ਮਿੱਠੀ देते, ਫਿੱਕੀ नहीं देते, ਮਿੱਠੀ देते।
ਮਿੱਠੀ ਪੀਣੀ?
या ਫਿੱਕੀ ਪੀਣੀ है।
ਫਿੱਕੀ ਪੀਣੀ? ਫਿੱਕੀ ਚਾਹ ਦੇ ਦਿੰਦੇ ਤੈਨੂੰ, ਕੋਈ ਨੀ, ਕਹਿ ਦਿੰਦਾ ਮੈਂ, ਦੇ ਦੇਣਗੇ। ਆਹ ਤੇ ਪੀ ਕੇ ਤਾਂ ਹਟਿਆ ਹੁਣ ਤੂੰ ਚਾਹ, ਉਹਨੇ ਵੀ ਤਾਂ ਪੀਤੀ ਹੈ ਚਾਹ ਬਾਪੂ।
दूध।
ਆਹ ਦਵਾਈ, ਆਹ ਦਵਾਈ ਖਾਨਾ ਹੁੰਦਾ?
ਕਹਿੰਦੇ ਚਾਹ ਨਹੀਂ ਦੇਣੀ ਤੇ ਦਵਾਈ ਨਹੀਂ ਲੈਣੀ।
ਖਾਂਦਾ ਹੁੰਦਾ? ਇਹ ਖਾਂਦਾ ਹੁੰਦਾ ਜੀ ਦਵਾਈ? ਆ ਦਿੰਦੇ ਆ, ਦਿਆ ਕਰੋ ਦਵਾਈ।
ਇਹਨਾਂ ਦੇ ਇੱਥੇ ਐਲਰਜੀ ਟੈਸਟ ਵੀ ਭੇਜਿਆ ਸੀਗਾ ਇਸ ਤਰ੍ਹਾਂ, ਕਹਿੰਦੇ ਸੀ ਵੀ ਇੱਕ ਵਾਰ ਐਲਰਜੀ ਟੈਸਟ ਕਰਾ ਕੇ ਦੇਖ ਲੈਂਦੇ ਹਾਂ, ਵੀ ਉਹ 'ਚ ਹੋ ਸਕਦਾ ਕਿਸੇ ਚੀਜ਼ਾਂ ਤੋਂ ਐਲਰਜੀ ਹੋਵੇ ਤਾਂ ਜ਼ਿਆਦਾ ਖਾਂਸੀ ਆਉਂਦੀ ਹੈ।
ਹੂੰ
ਵੀ ਸੀਟੀ ਤਾਂ ਆਪਾਂ ਪਹਿਲਾਂ ਕਰਾਈ ਹੋਈ ਸੀ।
ਹੂੰ। ਹਾਂ ਬਈ, ਕਿਵੇਂ ਆ?
ਠੀਕ ਆ ਬਾਬਾ ਜੀ।
ਠੀਕ ਆ ਅੱਗੇ ਨਾਲੋਂ?
ਹਾਂਜੀ, ਠੀਕ ਆ।
ਠੀਕ।
ਸਿਰ ਨਹੀਂ ਹਿੱਲਣੋਂ ਹਟ ਰਿਹਾ।
ਹਟ ਜਾਣਾ, ਹਟ ਜਾਣਾ, ਸਿੱਲੋਂ ਹਟ ਜਾਣਾ।
ਤੇ ਨਾਲੇ ਆ ਮੇਰੇ ਸੋਜਾ ਜਿਹਾ ਪੈ ਗਿਆ।
ਕੋਈ ਨਾ, ਠੀਕ ਹੋ ਜਾਣਾ, ਸੂਈਆਂ ਨਾ ਹੋਇਆ ਇਹ।
ਉਹ ਇਹਨਾਂ ਦੇ ਸਿਸਟਰ ਮਿਲ ਕੇ ਗਏ ਸੀਗੇ, ਉਹ ਕਹਿੰਦੇ ਸੀ, ਹਾਂ, ਉਹ ਕਹਿ ਰਹੇ ਸੀਗੇ ਕਿ ਪਹਿਲਾਂ ਤਾਂ ਮੈਂ ਅੱਗੇ ਖੜ੍ਹੇ ਵੀ ਨਹੀਂ ਹੋ ਸਕਦੇ ਸੀ, ਪਹਿਲਾਂ ਬੰਨ੍ਹ ਕੇ ਰੱਖਣਾ ਪੈ ਰਿਹਾ ਸੀਗਾ, ਹੁਣ ਦਵਾਈ ਨਾਲ ਠੀਕ ਆ।
ਆਏ ਸੀ।
ਇਹ ਇੰਜੈਕਸ਼ਨ ਬਾਰੇ ਕਹਿ ਰਹੇ ਸੀ, ਫਿਰ ਮੈਂ ਡਾਕਟਰ ਰਾਘਵ ਨਾਲ ਗੱਲ ਕਰਕੇ ਇੰਜੈਕਸ਼ਨ ਬੰਦ ਕਰਕੇ ਮੈਡੀਸਨ ਹੀ ਵਧਾ ਤੀ। ਫਿਰ ਅੱਜ ਦੇ ਦਿਨ ਦੇਖਦੇ ਹਾਂ ਕਿ ਜੇ ਉੱਤੇ ਸੈੱਟ ਰਹੇ ਫਿਰ ਉਹੀ ਮੈਡੀਸਨ ਚਲਵਾ।
ਬਾਬਾ ਜੀ, ਦੋਨੇ ਸੱਟ ਲੱਗੀ ਆ, ਕੋਈ ਦੇਖਿਆ ਨਹੀਂ ਇੱਧਰ ਦੀ।
ਹੂੰ। ਚੈੱਕ ਕਰਾ ਲੈਨੇ ਅੱਖ ਫਿਰ, ਅੱਖਾਂ ਦੇ ਡਾਕਟਰ ਨੂੰ ਦਿਖਾ ਲੈਨੇ ਆ।
ਠੀਕ ਹੈ ਜੀ, ਇੱਕ ਦੰਦ ਹਿਲਦਾ।
ਦਿਖਾ ਲੈਨੇ ਆ, ਡੈਂਟਿਸਟ ਨੂੰ ਵੀ ਦਿਖਾ ਲੈਨੇ, ਦੋਨਾਂ ਨੂੰ ਦਿਖਾ।
ਬਹੁਤ ਬਹੁਤ ਧੰਨਵਾਦ।
ਤੇ ਇਸ ਤਰ੍ਹਾਂ ਹਸਪੀਟਲ ਦੇ ਵਿੱਚ ਸਾਡੇ ਜਿਵੇਂ ਆ ਸਾਰੇ ਪੇਸ਼ੈਂਟ ਐਡਮਿਟ ਨੇ ਜੀ। ਅੰਸ਼ੁਮਨ ਕਾਨੂ ਤੋਂ ਲੈ ਕੇ ਜਿਹੜਾ ਵੈਸਟ ਇੰਡੀਜ਼ ਤੋਂ ਆਇਆ ਵੀਰਾ, ਉੱਨੀ ਪੇਸ਼ੈਂਟ ਇੱਥੇ ਥੱਲੇ ਨੇ। ਤੇ ਫਿਰ ਫਸਟ ਫਲੋਰ ਦੇ ਉੱਪਰ ਦਰਸ਼ਨ ਬਾਪੂ ਲਖਨਪਾਲ ਤੋਂ ਲੈ ਕੇ ਸ਼ਰਮ ਸਿੰਘ ਤੱਕ ਤੇਈ ਪੇਸ਼ੈਂਟ ਇਹਦੇ ਉੱਪਰ ਨੇ। ਤੇ ਫਿਰ ਸੈਕੰਡ ਫਲੋਰ ਦੇ ਉੱਤੇ ਦਸ ਪੇਸ਼ੈਂਟ ਬਾਪੂ ਪ੍ਰਗਟ ਸਿੰਘ, ਮੋਹਨ ਸਿੰਘ ਤੋਂ ਲੈ ਕੇ ਇਹ ਉੱਪਰ ਨੇ, ਜਿਨ੍ਹਾਂ ਦੇ ਪੱਟੀਆਂ ਹੁੰਦੀਆਂ ਵਾ। ਤੇ ਇਹ ਸਾਰੇ ਮਰੀਜ਼ ਇਸ ਬਿਲਡਿੰਗ ਦੇ ਵਿੱਚ ਨੇ ਐਡਮਿਟ, ਤੇਈ ਇੱਕ, ਉੱਨੀ ਇੱਕ ਤੇ ਦਸ ਇੱਕ, ਮਤਲਬ ਉਨੱਤੀ ਤੇ ਤੇਈ, ਮਤਲਬ ਪੰਜਾਹ ਤੋਂ ਪਲੱਸ ਨੇ ਪੇਸ਼ੈਂਟ ਇਸ ਟਾਈਮ ਦਾਖਲ ਨੇ ਹਸਪਤਾਲ ਦੇ ਵਿੱਚ। ਹੁਣ ਪੰਜਾਹ ਮਰੀਜ਼ਾਂ ਦਾ ਟ੍ਰੀਟਮੈਂਟ ਚੱਲਦਾ, ਉਹਦੇ ਵਿੱਚੋਂ ਚਾਰ ਪੰਜ ਮਰੀਜ਼ ਆਈਸੀਯੂ ਦੇ ਵਿੱਚ ਨੇ। ਮਤਲਬ ਇਹ ਸਾਰਾ ਵਾਹਿਗੁਰੂ ਦੀ ਕਿਰਪਾ ਨਾਲ, ਤੁਹਾਡੀਆਂ ਦੁਆਵਾਂ ਨਾਲ, ਅਰਦਾਸਾਂ ਅਸੀਸਾਂ ਨਾਲ ਹੀ ਇਹ ਸਭ ਕੁਝ ਹੋ ਪਾ ਰਿਹਾ ਵਾ। ਬਸ ਸਾਡੀ ਤਾਂ ਇਹੀ ਬੇਨਤੀ ਆ ਹੱਥ ਜੋੜ ਕੇ ਭਾਈ, ਅੱਗੇ ਹਸਪਤਾਲਾਂ ਦੇ ਬਿੱਲ ਹੁੰਦੇ ਸੀ ਸਾਡੇ ਸਭ ਤੋਂ ਵੱਧ ਲੱਗਦੇ ਬਿੱਲ, ਖਰਚਾ ਆਉਂਦਾ ਸੀ ਜਿਹੜਾ। ਤੁਸੀਂ ਹਸਪਤਾਲਾਂ ਦੇ ਬਿੱਲ ਅਸੀਂ ਵੀਡੀਓ ਪਾਉਂਦੇ ਸੀ ਵੀ ਫਲਾਣੇ ਹਸਪਤਾਲ ਬਾਪੂ ਦਾਖਲ ਆ, ਉੱਥੇ ਕੋਈ ਪੰਜਾਹ ਹਜ਼ਾਰ, ਕੋਈ ਵੀਹ ਹਜ਼ਾਰ, ਕੋਈ ਲੱਖ ਰੁਪਈਆ ਲੋਕ ਇਦਾਂ ਬਿੱਲ ਜਮ੍ਹਾਂ ਕਰਾਉਂਦੇ ਸੀ। ਕੋਈ ਪੰਜ ਪੰਜ, ਦਸ ਦਸ, ਦੋ ਦੋ, ਤਿੰਨ ਤਿੰਨ ਹਜ਼ਾਰ ਰੁਪਈਆ ਕਰਕੇ ਸੰਗਤ ਬਿੱਲ ਦੇ ਦਿੰਦੀ ਸੀ। ਹੁਣ ਹਸਪਤਾਲ ਦੀਆਂ ਅਸੀਂ ਵੀਡੀਓ ਪਾ ਨਹੀਂ ਰਹੇ ਕਿਉਂਕਿ ਅੰਦਰ ਹਸਪਤਾਲ ਅਸੀਂ ਆਪਣਾ ਬਣਾ ਲਿਆ, ਇੱਥੇ ਇਲਾਜ ਹੋਈ ਜਾਂਦਾ ਵਾ ਸੰਗਤ ਦਾ। ਤੇ ਪਰ ਕਿਤੇ ਨਾ ਕਿਤੇ ਜਿਹੜਾ ਬਿਲਡਿੰਗ ਦਾ ਕੰਮ ਆ ਉਹ ਸਾਡਾ ਪੂਰਾ ਨਹੀਂ ਹੋ ਰਿਹਾ। ਬਸ ਇਹ ਸਾਡੀ ਬੇਨਤੀ ਆ ਹੱਥ ਜੋੜ ਕੇ ਭੈਣਾਂ ਤੇ ਭਰਾਵਾਂ ਨੂੰ, ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ ਤੇ ਸਪੋਰਟ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।